ਇਹ ਅਕਤੂਬਰ ਦਾ ਮਹੀਨਾ ਜਿਹੜਾ ਹੁੰਦਾ ਹੈ, ਸਾਰੀ ਦੁਨੀਆ ਵਿੱਚ ਪਿੰਕ ਮੰਥ ਦੇ ਨਾਲ ਜਾਣਿਆ ਜਾਂਦਾ, ਜਿਹੜਾ ਬ੍ਰੈਸਟ ਕੈਂਸਰ ਲਈ ਉਪਰਾਲੇ ਕੀਤੇ ਜਾਂਦੇ ਤਾਂ ਕਿ ਜਿਹੜਾ ਬ੍ਰੈਸਟ ਕੈਂਸਰ ਹੈ, ਇਹਨੂੰ ਵੱਧ ਤੋਂ ਵੱਧ ਲੋਕਾਂ ਨੂੰ ਬਚਾਇਆ ਜਾਵੇ ਇਸ ਬਿਮਾਰੀ ਤੋਂ, ਸਪੈਸ਼ਲੀ ਲੇਡੀਜ਼ ਨੂੰ। ਔਰ ਇਹ ਇੱਕ ਇਹੋ ਜਿਹੀ ਬਿਮਾਰੀ ਹੈ, ਜੇ ਟਾਈਮ ਤੇ ਪਤਾ ਚੱਲ ਜੇ, ਫੁੱਲੀ ਟਰੀਟੇਬਲ ਹੈ, ਤੁਹਾਨੂੰ ਕੋਈ ਮਤਲਬ ਐਸਪਰੀਨ ਦੀ ਗੋਲੀ ਵੀ ਨਹੀਂ ਲੈਣੀ ਪੈਂਦੀ। ਸੋ ਮੇਨ ਇਹ ਪਰਪਸ ਇਹ ਹੈ ਕਿ ਟਾਈਮ ਤੇ ਪਤਾ ਰਵੇ ਔਰ ਟਾਈਮ ਤੇ ਇਲਾਜ ਹੋ ਜਾਵੇ। ਅੱਜ ਸਾਡੇ ਦੋ ਬ੍ਰੈਸਟ ਕੈਂਸਰ ਸਰਵਾਈਵਰ ਜਿਹੜੇ ਸੈਲੀਬ੍ਰਿਟੀ ਦਾ ਉਹ ਆਏ, ਬੁਲਾਏ, ਅਸੀਂ ਸੱਦਾ ਦਿੱਤਾ। ਇੱਕ ਹੀਨਾ ਖਾਨ ਐਕਟਰੈਸ ਹੈ, ਇੱਕ ਸੀਮਾ ਬਾਂਸਲ ਜੀ ਹੈ, ਸਾਡੇ ਪੰਜਾਬ ਡਿਵੈਲਪਮੈਂਟ ਕਾਉਂਸਲ ਦੇ ਵਾਈਸ ਚੇਅਰਪਰਸਨ ਹੈ। ਇਹਨਾਂ ਨੂੰ ਵੀ ਬ੍ਰੈਸਟ ਕੈਂਸਰ ਰਹਿ ਚੁੱਕਾ ਔਰ ਦੋਨੋਂ ਹੁਣ ਠੀਕ ਹੈ। ਸੋ ਇਹ ਜਿੰਦੇ ਜਾਗਦੇ ਐਗਜ਼ਾਮਪਲ ਹੈਗੇ ਆ।
ਅੱਜ ਮਾਨਯੋਗ ਕੈਬਨਿਟ ਮਿਨਿਸਟਰ ਪੰਜਾਬ ਸ਼੍ਰੀ ਸੰਜੀਵ ਅਰੋੜਾ ਜੀ, ਉਹਨਾਂ ਦੀ ਫਾਊਂਡੇਸ਼ਨ ਵੱਲੋਂ ਅੱਜ ਇੱਕ ਪਿੰਕ ਅਕਤੂਬਰ ਕਰਕੇ ਬ੍ਰੈਸਟ ਕੈਂਸਰ ਦੇ ਅਵੇਅਰਨੈਸ ਦੇ ਉੱਤੇ ਇੱਕ ਸੈਸ਼ਨ ਆਰਗੇਨਾਈਜ਼ ਕੀਤਾ ਹੈ, ਜਿਹਦੇ ਵਿੱਚ ਜਿਹੜੇ ਫਾਈਟਰਸ ਨੇ, ਜਿਹੜੇ ਜਿਨ੍ਹਾਂ ਨੇ ਬ੍ਰੈਸਟ ਕੈਂਸਰ ਨੂੰ ਸਰਵਾਈਵ ਕੀਤਾ ਹੈ ਔਰ ਫਾਈਟ ਕੀਤੀ ਉਹਦੇ ਨਾਲ, ਉਹਨਾਂ ਨੂੰ ਸਪੈਸ਼ਲ ਗੈਸਟ ਦੇ ਤੌਰ ਤੇ ਬੁਲਾਇਆ ਗਿਆ।
प्लीज ये मेरा जो मैसेज है, आप सबने रिकॉर्ड किया है, ये पूरी दुनिया तक पहुंचाएं कि अर्ली डिटेक्शन और सेल्फ एग्जामिनेशन कितना इम्पोर्टेंट है।
ਜਦੋਂ ਪੰਜਾਬ ਦੇ ਵਿੱਚ ਕੈਂਸਰ ਬਾਰੇ ਅਵੇਅਰਨੈਸ ਵੀ ਨਹੀਂ ਸੀਗੀ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ, ਉਦੋਂ ਇੱਕ ਟਰਸਟ ਬਣਿਆ ਜਿਹਦਾ ਨਾਮ ਕਿ ਕ੍ਰਿਸ਼ਨਾ ਪ੍ਰਾਣ ਟਰਸਟ ਚੈਰੀਟੇਬਲ ਟਰਸਟ ਸੀ, ਜਿਨ੍ਹਾਂ ਨੂੰ ਆਪਣੇ ਮਿਸਟਰ ਸੰਜੀਵ ਅਰੋੜਾ ਉਹਨਾਂ ਨੇ ਸ਼ੁਰੂ ਕੀਤਾ। ਉਦੋਂ ਜਿਹੜੀ ਕੈਂਸਰ ਦੀ ਅਵੇਅਰਨੈਸ ਸੀਗੀ, ਬਹੁਤ ਘੱਟ ਸੀਗੀ। ਤੋ ਇਹ ਪਹਿਲਾ ਟਰਸਟ ਸੀ ਜੋ ਮੇਰੀ ਨੌਲੇਜ 'ਚ ਹੈ ਜਿਹਨੇ ਕੈਂਸਰ ਦੀ ਅਵੇਅਰਨੈਸ ਵਾਸਤੇ ਕੀਤਾ, ਅਰਲੀ ਡਿਟੈਕਸ਼ਨ ਵਾਸਤੇ, ਔਰ ਨਾ ਕੇਵਲ ਅਰਲੀ ਡਿਟੈਕਸ਼ਨ ਬਲਕਿ ਉਹਨਾਂ ਦਾ ਸਾਥ ਨਹੀਂ ਛੱਡਿਆ। ਅੱਜ ਤੱਕ ਸੈਂਕੜੇ ਲੋਕ, ਚਾਰ ਪੰਜ ਸੌ ਲੋਕ ਜਿਹੜੇ ਨੇ ਜਿਨ੍ਹਾਂ ਨੇ ਫ੍ਰੀ ਟ੍ਰੀਟਮੈਂਟ ਕੀਤਾ ਤੇ ਉਹਨਾਂ ਨੇ ਫੈਮਿਲੀਜ਼ ਨੂੰ ਅਡਾਪਟ ਵੀ ਕੀਤਾ, ਕਿ ਇਹ ਨਹੀਂ ਹੈ ਕਿ ਜੀ ਇੱਕ ਵਾਰ ਟ੍ਰੀਟਮੈਂਟ ਕਰਾਇਆ ਔਰ ਉਸ ਤੋਂ ਬਾਅਦ ਕਿਹਾ ਵੀ ਕੋਈ ਗੱਲ ਨਹੀਂ।
ਲੁਧਿਆਣਾ ਦੇ ਗੁਰੂ ਨਾਨਕ ਦੇਵ ਭਵਨ ਦੇ ਵਿੱਚ ਅੱਜ ਇੱਕ ਕੈਂਸਰ ਦੇ ਪ੍ਰਤੀ ਜਾਗਰੂਕ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਮੁੱਖ ਮਹਿਮਾਨ ਵਜੋਂ ਮਸ਼ਹੂਰ ਫਿਲਮ ਅਦਾਕਾਰ ਹੀਨਾ ਖਾਨ ਪਹੁੰਚੇ। ਇਸ ਦੇ ਨਾਲ ਹੀ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਸੰਜੀਵ ਅਰੋੜਾ, ਰਾਜ ਸਭਾ ਮੈਂਬਰ ਰਜਿੰਦਰ ਗੁਪਤਾ ਅਤੇ ਹੋਰ ਪਤਵੰਤੇ ਸੱਜਣ ਵੀ ਪਹੁੰਚੇ। ਇਸ ਦੌਰਾਨ ਬ੍ਰੈਸਟ ਕੈਂਸਰ ਨੂੰ ਲੈ ਕੇ ਵੀ ਵਿਚਾਰ ਚਰਚਾ ਕੀਤੀ ਗਈ ਕਿ ਕਿਸ ਤਰੀਕੇ ਦੇ ਨਾਲ ਇਸ ਨੂੰ ਖਤਮ ਕੀਤਾ ਜਾ ਸਕਦਾ ਹੈ। ਇਸ ਮੌਕੇ ਫਿਲਮ ਅਦਾਕਾਰ ਹੀਨਾ ਖਾਨ, ਜੋ ਕਿ ਆਪ ਕੈਂਸਰ ਤੋਂ ਪ੍ਰਭਾਵਿਤ ਹੋ ਕੇ ਹੁਣ ਠੀਕ ਹੋ ਚੁੱਕੇ ਹਨ, ਉਹਨਾਂ ਨੇ ਆਪਣੇ ਸਫ਼ਰ ਦੱਸਿਆ ਅਤੇ ਲੋਕਾਂ ਨੂੰ ਕਿਹਾ ਕਿ ਉਹ ਕੈਂਸਰ ਤੋਂ ਬਿਲਕੁਲ ਵੀ ਨਾ ਘਬਰਾਉਣ, ਇਸ ਤੇ ਮਾਤ ਪਾਈ ਜਾ ਸਕਦੀ ਹੈ।
ਸਾਰੇ ਤੁਹਾਡੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਇਹ ਅਕਤੂਬਰ ਦਾ ਮਹੀਨਾ ਜਿਹੜਾ ਹੁੰਦਾ ਹੈ, ਸਾਰੀ ਦੁਨੀਆ ਵਿੱਚ ਪਿੰਕ ਮੰਥ ਦੇ ਨਾਲ ਜਾਣਿਆ ਜਾਂਦਾ, ਜਿਹੜਾ ਬ੍ਰੈਸਟ ਕੈਂਸਰ ਲਈ ਉਪਰਾਲੇ ਕੀਤੇ ਜਾਂਦੇ ਤਾਂ ਕਿ ਜਿਹੜਾ ਬ੍ਰੈਸਟ ਕੈਂਸਰ ਹੈ, ਇਹਨੂੰ ਵੱਧ ਤੋਂ ਵੱਧ ਲੋਕਾਂ ਨੂੰ ਬਚਾਇਆ ਜਾਵੇ ਇਸ ਬਿਮਾਰੀ ਤੋਂ, ਸਪੈਸ਼ਲੀ ਲੇਡੀਜ਼ ਨੂੰ। ਵੈਸੇ ਆਦਮੀਆਂ ਨੂੰ ਵੀ ਬ੍ਰੈਸਟ ਕੈਂਸਰ ਹੁੰਦਾ, ਬਟ ਜਿੰਨਿਆਂ ਨੂੰ ਬ੍ਰੈਸਟ ਕੈਂਸਰ ਹੁੰਦਾ, ਉਹਦੇ ਚੋਂ ਕੋਈ ਅਰਾਊਂਡ ਦੋ ਤੋਂ ਤਿੰਨ ਪਰਸੈਂਟ ਆਦਮੀ ਹੁੰਦੇ ਆ। ਔਰ ਇਹ ਇੱਕ ਇਹੋ ਜਿਹੀ ਬਿਮਾਰੀ ਹੈ, ਜੇ ਟਾਈਮ 'ਤੇ ਪਤਾ ਚੱਲ ਜੇ, ਫੁੱਲੀ ਟਰੀਟੇਬਲ ਹੈ, ਤੁਹਾਨੂੰ ਕੋਈ ਮਤਲਬ ਐਸਪਰੀਨ ਦੀ ਗੋਲੀ ਵੀ ਨਹੀਂ ਲੈਣੀ ਪੈਂਦੀ। ਸੋ ਮੇਨ ਇਹ ਪਰਪਸ ਇਹ ਹੈ ਕਿ ਟਾਈਮ 'ਤੇ ਪਤਾ ਰਵੇ ਔਰ ਟਾਈਮ 'ਤੇ ਇਲਾਜ ਹੋ ਜਾਵੇ। ਔਰ ਇਹ ਜਿਹੜਾ ਟੈਸਟ ਵੀ ਕਰਾਉਣ ਦੀ ਲੋੜ ਨਹੀਂ ਹੁੰਦੀ, ਜਿਹੜਾ ਤੁਸੀਂ ਆਪਣੇ ਜਿਹੜੀਆਂ ਲੇਡੀਜ਼ ਹੈ, ਆਪਣੇ ਬਾਥਰੂਮ ਦੀ, ਆਪਣੇ ਬੈੱਡਰੂਮ ਦੀ ਪ੍ਰਾਈਵੇਸੀ 'ਚ ਦੇਖ ਸਕਦੀਆਂ। ਜੇ ਉਹਨਾਂ ਨੂੰ ਕੋਈ ਲੰਪ ਦਿਖੇ ਤਾਂ ਉਹ ਅੱਗੇ ਫਿਰ ਟੈਸਟਿੰਗ ਲਈ ਡਾਕਟਰਸ ਕੋਲ ਜਾ ਸਕਦੀਆਂ। ਸੋ ਮੈਂ ਇਹੀ ਸਾਰੀਆਂ ਆਪਣੀਆਂ ਭੈਣਾਂ ਨੂੰ, ਬੱਚੀਆਂ ਨੂੰ, ਮਾਤਾਵਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਇਹ ਰੈਗੂਲਰਲੀ ਤੁਸੀਂ ਸੈਲਫ ਚੈੱਕਅਪ ਕਰੋ। ਇਹ ਗੂਗਲ 'ਤੇ ਹੈ, ਚੈਟ ਜੀ ਪੀ ਟੀ 'ਤੇ, ਹਰ ਜਗ੍ਹਾ ਕਿੱਦਾਂ ਟੈਸਟ ਕਰਨਾ ਉਹ ਅਵੇਲੇਬਲ ਹੁੰਦਾ। ਅੱਜ ਸਾਡੇ ਦੋ ਬ੍ਰੈਸਟ ਕੈਂਸਰ ਸਰਵਾਈਵਰ ਜਿਹੜੇ ਸੈਲੀਬ੍ਰਿਟੀ ਦਾ ਉਹ ਆਏ, ਬੁਲਾਏ ਆ, ਅਸੀਂ ਸੱਦਾ ਦਿੱਤਾ। ਇੱਕ ਹੀਨਾ ਖਾਨ ਐਕਟਰੈਸ ਹੈ, ਇੱਕ ਸੀਮਾ ਬਾਂਸਲ ਜੀ ਹੈ, ਸਾਡੇ ਪੰਜਾਬ ਡਿਵੈਲਪਮੈਂਟ ਕਾਉਂਸਲ ਦੇ ਵਾਈਸ ਚੇਅਰਪਰਸਨ ਹੈ। ਇਹਨਾਂ ਨੂੰ ਵੀ ਬ੍ਰੈਸਟ ਕੈਂਸਰ ਰਹਿ ਚੁੱਕਾ ਔਰ ਦੋਨੋਂ ਹੁਣ ਠੀਕ ਹੈ। ਸੋ ਇਹ ਜਿੰਦੇ ਜਾਗਦੇ ਐਗਜ਼ਾਮਪਲ ਹੈਗੇ ਆ। ਪਰ ਸੀਮਾ ਬਾਂਸਲ ਤਾਂ ਬਿਲਕੁਲ ਠੀਕ ਹੈ। ਹੀਨਾ ਖਾਨ ਨੂੰ ਉਦੋਂ ਪਤਾ ਚੱਲਿਆ ਜਦੋਂ ਥਰਡ ਸਟੇਜ ਸੀ, ਪਰ ਫਿਰ ਵੀ ਉਹ ਬੜੀ ਹਿੰਮਤ ਨਾਲ ਆਪਣਾ ਕੰਮ ਕਰ ਰਹੇ। ਹਾਂਜੀ, ਬਹੁਤ
ਸਰ, ਕਿਤੇ ਨਾ ਕਿਤੇ ਲੇਡੀਜ਼ ਸ਼ਰਮਾਂਦੀਆਂ ਇਸ ਬ੍ਰੈਡ, ਜਿਵੇਂ ਕੈਂਸਰ ਹੋਵੇ, ਉਹ ਗੱਲ ਕਰਨ ਲਈ, ਤੇ ਉਹਨਾਂ ਨੂੰ ਕੀ awareness?
ਨਹੀਂ ਨਹੀਂ, ਇਹਦੇ ਸ਼ਰਮਾਨ ਵਾਲੀ ਕੋਈ ਗੱਲ ਹੀ ਨਹੀਂ ਹੈਗੀ। ਜਾਨ ਹੈ ਤਾਂ ਜਹਾਨ ਹੈ। ਜੇ ਤੁਹਾਡੀ ਤੁਹਾਨੂੰ ਪਤਾ ਲੱਗਦਾ, ਤੁਸੀਂ ਗੱਲ ਕਰੋ, ਆਪਣੇ ਘਰ 'ਚ ਜਿਹੜਾ ਬੰਦਾ ਉਹਦੇ ਨਾਲ ਗੱਲ ਕਰੋ, ਡਾਕਟਰ ਕੋਲ ਜਾਓ। ਇਹ ਇਹੋ ਜਿਹੀ ਬਿਮਾਰੀ ਹੈ ਜਿਹਦਾ ਇਲਾਜ ਹੋ ਸਕਦਾ। ਇਹ ਦੇਖੋ, ਮੈਂ ਆਪਣੀ ਮਦਰ ਲੂਜ਼ ਕੀਤੀ ਸੀਗੀ ਇਸ ਬਿਮਾਰੀ ਕਰਕੇ, ਕਿਉਂਕਿ ਉਹਨਾਂ ਨੂੰ ਲੇਟ ਪਤਾ ਲੱਗਿਆ। ਅਸੀਂ ਸਾਰਾ ਇਲਾਜ ਕਰਾਉਣ ਦੇ ਬਾਵਜੂਦ ਉਹਨਾਂ ਨੂੰ ਨਹੀਂ ਬਚਾ ਸਕੇ ਔਰ ਬੜੀ ਜਲਦੀ ਉਹ ਸਵਰਗਵਾਸ ਹੋ ਗਏ। ਸੋ ਮੈਂ ਇਹੀ ਸਾਰਿਆਂ ਨੂੰ ਕਹੂੰਗਾ ਕਿ ਸ਼ਰਮਾਨ ਵਾਲੀ ਕੋਈ ਗੱਲ ਨਹੀਂ।
ਸਰ, ਇਹ ਕੈਂਪ ਸਿਰਫ ਲੁਧਿਆਣੇ 'ਚ ਲਗਾਇਆ ਜਾਂ ਪੂਰੇ ਪੰਜਾਬ 'ਚ ਲਗਾਇਆ ਜਾਣਾ?
ਨਹੀਂ, ਇਹ ਜਿਹੜਾ ਮੇਰੀ ਚੈਰੀਟੇਬਲ ਟਰਸਟ ਵੱਲੋਂ ਹੈਗਾ, ਜਿਹੜਾ ਸਾਡਾ ਫੈਮਿਲੀ ਦਾ ਚੈਰੀਟੇਬਲ ਟਰਸਟ ਹੈ, ਇਹ ਸਿਰਫ ਲੁਧਿਆਣੇ ਲਗਾ। ਸ਼ੁਕਰੀਆ।
ਅੱਜ ਅ, ਮਾਨਯੋਗ ਕੈਬਨਿਟ ਮਿਨਿਸਟਰ ਪੰਜਾਬ ਸ਼੍ਰੀ ਸੰਜੀਵ ਅਰੋੜਾ ਜੀ, ਉਹਨਾਂ ਦੀ ਫਾਊਂਡੇਸ਼ਨ ਵੱਲੋਂ ਅੱਜ ਇੱਕ ਪਿੰਕ ਅਕਤੂਬਰ ਕਰਕੇ ਬ੍ਰੈਸਟ ਕੈਂਸਰ ਦੇ ਅਵੇਅਰਨੈਸ ਦੇ ਉੱਤੇ ਇੱਕ ਸੈਸ਼ਨ ਆਰਗੇਨਾਈਜ਼ ਕੀਤਾ ਹੈ, ਜਿਹਦੇ ਵਿੱਚ ਅ, ਜਿਹੜੇ ਫਾਈਟਰਸ ਨੇ, ਜਿਹੜੇ ਜਿਨ੍ਹਾਂ ਨੇ ਬ੍ਰੈਸਟ ਕੈਂਸਰ ਨੂੰ ਸਰਵਾਈਵ ਕੀਤਾ ਹੈ ਔਰ ਫਾਈਟ ਕੀਤੀ ਹੈ ਉਹਦੇ ਨਾਲ, ਉਹਨਾਂ ਨੂੰ ਸਪੈਸ਼ਲ ਗੈਸਟ ਦੇ ਤੌਰ ਤੇ ਬੁਲਾਇਆ ਗਿਆ ਹੈ।
ਔਰ ਸਾਰੇ ਇਹਦੇ ਵਿੱਚ ਅਵੇਅਰ ਕੀਤਾ ਜਾਏਗਾ ਕਿ ਬ੍ਰੈਸਟ ਕੈਂਸਰ ਇੱਕ ਬਹੁਤ ਹੀ ਫੀਮੇਲਸ ਦੇ ਅੰਦਰ ਇੱਕ ਬੜੀ ਕਾਮਨ ਜਿਹੜੀ ਹੈਗੀ ਹੈ ਕੈਂਸਰ ਦੀ ਬਿਮਾਰੀ ਹੈ ਔਰ ਗਾਈਡਲਾਈਨਸ ਇਹ ਕਹਿੰਦੀ ਹੈ ਵੀ ਚਾਲੀ ਸਾਲ ਤੋਂ ਬਾਅਦ ਹਰ ਸਾਲ ਇਹਦੀ ਜਿਹੜਾ ਡਾਇਗਨੋਸਿਸ ਜਾਂ ਇਹਦੀ ਚੈਕਿੰਗ ਜ਼ਰੂਰ ਕਰਾਉਣੀ ਚਾਹੀਦੀ ਹੈ, ਡਾਕਟਰ ਨਾਲ ਕੰਸਲਟ ਜ਼ਰੂਰ ਕਰਨਾ ਚਾਹੀਦਾ। ਉਹਦੇ ਨੂੰ ਉਹਨੂੰ ਲੈ ਕੇ ਹੀ ਜਿਹੜਾ ਹੈਗਾ ਇੱਕ ਅਵੇਅਰਨੈਸ ਸੈਸ਼ਨ ਅੱਜ ਆਰਗੇਨਾਈਜ਼ ਕੀਤਾ ਗਿਆ।
ਸਰ, ਜਿਨ੍ਹਾਂ ਨੇ ਕੈਂਸਰ ਦੇ ਨਾਲ ਫਾਈਟ ਕੀਤੀ ਹੈ, ਲੋਕਾਂ ਨੂੰ ਜਾਗਰੂਕ ਵੀ ਕਰਨਗੇ, ਕਿਸ ਤਰੀਕੇ ਨਾਲ ਇਹਦੇ ਨਾਲ?
ਬਿਲਕੁਲ, ਪੂਰਾ ਸੈਸ਼ਨ ਹੋਊਗਾ। ਉਹ ਸਟੇਜ ਤੇ ਆ ਕੇ ਹਰ ਕੁਐਸਚਨਸ ਨੂੰ ਆਨਸਰ ਵੀ ਕਰਨਗੇ। ਇੱਥੇ ਡਾਕਟਰਸ ਵੀ ਆਏ ਨੇ, ਇੱਥੇ ਨਰਸਿੰਗ ਸਟੂਡੈਂਟਸ ਵੀ ਆਏ ਨੇ, ਇੱਥੇ ਟੀਚਰਸ ਵੀ ਆਏ ਨੇ, ਪੂਰੇ ਲੁਧਿਆਣਾ ਸ਼ਹਿਰ ਤੋਂ ਜਿਹੜੇ ਫੀਮੇਲਸ ਨੇ ਉਹ ਵੀ ਆਏ ਨੇ। ਉਹ ਵੀ ਸੁਣਨਾ ਚਾਹੁੰਦੇ ਨੇ ਕਿ ਵੀ ਇਹ ਕੀ ਚੀਜ਼ ਹੈ ਤੇ ਇਹਦੇ ਨਾਲ ਕਿੱਦਾਂ ਅਵੇਅਰ ਹੋ ਮਤਲਬ ਕਿੱਦਾਂ ਇਹਨੂੰ ਡਿਟੈਕਟ ਕਰ ਸਕਦੇ ਹਾਂ, ਕਿੱਦਾਂ ਇਹਨੂੰ ਇਹਦੇ ਬਚਾਅ ਹੋ ਸਕਦਾ ਹੈ, ਕਿਉਂਕਿ ਜਦੋਂ ਡਿਲੇ ਹੋ ਜਾਂਦਾ ਹੈ ਫਿਰ ਇਸ ਤੋਂ ਡੈਥ ਵੀ ਹੋ ਸਕਦੀ ਹੈ।
बहुत बढ़िया था, बहुत मजा आया यहाँ आके, यहाँ के लोगों से मिलके। और प्लीज ये मेरा जो मैसेज है आप सबने रिकॉर्ड किया है, ये पूरी दुनिया तक पहुंचाएं कि अर्ली डिटेक्शन और सेल्फ एग्जामिनेशन कितना इम्पोर्टेंट है। सत श्री अकाल।
देखिए, ऐसा है कि मैंने भी यही मुझे भी अभी ये रिसेंटली पता चला कि भारत में आठ में से एक औरतों को शायद कैंसर हो सकता है उनकी लाइफ में, राइट? सो मतलब कैंसर अब ऐसा ही हो गया कि जैसे डायबिटीज़ हो गया, हाइपरटेंशन हो गया, उतना ही प्रेवलेंस है। तो हर किसी औरत को जो तीस साल से ऊपर है उसको अवेयर होना चाहिए, उनकी फैमिलीज़ को अवेयर होना चाहिए, हस्बैंड्स, ब्रदर्स, फादर्स को भी इनकरेज करना चाहिए। बट तीस साल से अगर आप हैं तो आपको अपना एग्जामिनेशन, सेल्फ एग्जामिनेशन करवाना चाहिए, आपको डॉक्टर के पास हमेशा जाना चाहिए। और मैं ये भी कहूँगी कि कैंसर की जो ट्रीटमेंट है इतनी ज़्यादा स्टैंडर्डाइज प्रोटोकॉल और एडवांस हो गई है हर जगह। ऐसा नहीं है कि सिर्फ दिल्ली मुंबई में, प्लेसेस लाइक लुधियाना, जलंधर बहुत अच्छी ट्रीटमेंट्स हो गई हैं। तो अगर आप जल्दी डिटेक्ट करेंगे तो बहुत आराम से प्रॉबेबली उसका क्योर भी हो जाएगा और अपनी नॉर्मल ज़िंदगी जी सकते हैं।
लगता है ये लोग अवेयर नहीं है या डरते हैं, जैसे स्टेज पे भी बात हो रही थी, बताने में ही शर्म शर्मते हैं, जहाँ पैसे की कमी है लोगों के पास भी, ज़्यादा कॉस्टली बहुत है।
पैसे की कमी है पर वो पहली बात नहीं है। I think लोग अवेयर भी नहीं है, लोग डरते भी नहीं हैं। ऑनेस्टली मैंने भी अपने जो चेकअप्स करवाने शुरू किए हैं पैंतालीस पे करवाने शुरू किए हैं, क्योंकि मेरे डॉक्टर ने इंसिस्ट किया और मैं तो एजुकेटेड भी हूँ, पैसों की भी कोई कमी नहीं है, फिर भी तो I think थोड़ा सा वो स्टिग्मा है, थोड़ा सा ये लगता है कि चेक नहीं करवाएंगे तो शायद नहीं होगा, नहीं पता चलेगा तो शायद नहीं होगा, इस तरह का हमारे दिमाग में कुछ रहता है। तो जितना उस बात को हम पीछे छोड़ेंगे और जितना हम अपना चेकअप और अवेयरनेस चेकअप्स करवाएंगे उतना ही हमारे लिए ही बेटर है, सोसाइटी के लिए बेटर है। और इसमें शायद आदमियों का भी यही रोल है कि आप अपने वाइफ्स को, सिस्टर्स को, डॉटर्स को इनकरेज करें कि वो ये सब करें और चेकअप्स करें।
ਇਹ ਬੇਸਿਕਲੀ ਸਭ ਤੋਂ ਇੰਪੋਰਟੈਂਟ ਹੈ ਕਿ ਜਦੋਂ ਪੰਜਾਬ ਦੇ ਵਿੱਚ ਕੈਂਸਰ ਬਾਰੇ ਅਵੇਅਰਨੈਸ ਵੀ ਨਹੀਂ ਸੀਗੀ, ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਉਦੋਂ ਇੱਕ ਟਰਸਟ ਬਣਿਆ ਜਿਹਦਾ ਨਾਮ ਕਿ ਕ੍ਰਿਸ਼ਨਾ ਪ੍ਰਾਣ ਟਰਸਟ ਚੈਰੀਟੇਬਲ ਟਰਸਟ ਸੀ, ਜਿਨ੍ਹਾਂ ਨੂੰ ਆਪਣੇ ਮਿਸਟਰ ਸੰਜੀਵ ਅਰੋੜਾ ਉਹਨਾਂ ਨੇ ਸ਼ੁਰੂ ਕੀਤਾ। ਮੈਂ ਇਸ ਲਈ ਇਹ ਚੀਜ਼ ਕਹਿ ਰਿਹਾ ਕਿ ਮੈਨੂੰ ਵੀ ਇੱਥੇ ਆਏ ਨੂੰ ਪੱਚੀ ਸਾਲ ਹੋ ਗਏ। ਉਦੋਂ ਜਿਹੜੀ ਕੈਂਸਰ ਦੀ ਅਵੇਅਰਨੈਸ ਸੀਗੀ, ਬਹੁਤ ਘੱਟ ਸੀਗੀ। ਤੋ ਇਹ ਪਹਿਲਾ ਟਰਸਟ ਸੀ ਜੋ ਮੇਰੀ ਨੌਲੇਜ 'ਚ ਹੈ ਜਿਹਨੇ ਕੈਂਸਰ ਦੀ ਅਵੇਅਰਨੈਸ ਵਾਸਤੇ ਕੀਤਾ, ਅਰਲੀ ਡਿਟੈਕਸ਼ਨ ਵਾਸਤੇ, ਔਰ ਨਾ ਕੇਵਲ ਅਰਲੀ ਡਿਟੈਕਸ਼ਨ ਬਲਕਿ ਉਹਨਾਂ ਦਾ ਸਾਥ ਨਹੀਂ ਛੱਡਿਆ। ਅੱਜ ਤੱਕ ਸੈਂਕੜੇ ਲੋਕ, ਚਾਰ ਪੰਜ ਸੌ ਲੋਕ ਜਿਹੜੇ ਨੇ ਜਿਨ੍ਹਾਂ ਨੇ ਫ੍ਰੀ ਟਰੀਟਮੈਂਟ ਕੀਤਾ ਤੇ ਉਹਨਾਂ ਨੇ ਫੈਮਿਲੀਜ਼ ਨੂੰ ਅਡਾਪਟ ਵੀ ਕੀਤਾ, ਕਿ ਇਹ ਨਹੀਂ ਹੈ ਕਿ ਜੀ ਇੱਕ ਵਾਰ ਟਰੀਟਮੈਂਟ ਕਰਾਇਆ ਔਰ ਉਸ ਤੋਂ ਬਾਅਦ ਕਿਹਾ ਵੀ ਕੋਈ ਗੱਲ ਨਹੀਂ। ਔਰ ਉਸ ਅਵੇਅਰਨੈਸ ਕਰਕੇ ਹੀ ਇੱਕ ਤਰ੍ਹਾਂ ਦੀ ਲੜੀ ਬਣ ਗਈ ਕਿ ਇਹ ਜਿਹੜੇ ਕੈਂਸਰ ਦੀ ਅਵੇਅਰਨੈਸ ਨਾਲ ਜਿਹੜੇ ਬਾਕੀ ਟਰਸਟ ਹੈ, ਬਾਕੀ ਐਨ ਜੀ ਓਜ਼ ਨੇ, ਤੁਸੀਂ ਹੁਣ ਦੇਖੋ ਪੰਜਾਬ, ਹਰ ਇੱਕ ਪੰਜਾਬ 'ਚ, ਬਾਹਰਲੀ ਕੰਟਰੀ ਵਾਲੇ ਵੀ, ਇੰਡੀਆ 'ਚ ਵੀ, ਸਾਰੇ ਬੰਦੇ ਕੈਂਸਰ ਦੀ ਅਵੇਅਰਨੈਸ ਬਾਰੇ ਗੱਲ ਕਰਨੀ ਸ਼ੁਰੂ ਕਰਤੀ। ਤੇ ਇਹਦੀ ਦੇਣ ਮੇਰੀ ਜਿੰਨੀ ਕਿ ਮੇਰੀ ਮੈਡੀਕਲ ਨੌਲੇਜ ਹੈ, ਉਹ ਹੈ ਕ੍ਰਿਸ਼ਨਾ ਪ੍ਰਾਣ ਚੈਰੀਟੇਬਲ ਟਰਸਟ ਸੀ, ਜਿਨ੍ਹਾਂ ਨੇ ਬਹੁਤ ਪਹਿਲਾਂ ਇਹ ਚੀਜ਼ ਨੂੰ ਸੋਚਿਆ ਤੇ ਉਹਦੇ ਬਾਰੇ ਇਹਨਾਂ ਨੇ ਮੁਹਿੰਮ ਚਲਾਈ। ਤੇ ਇਹਦੇ ਅੱਜ ਹੁਣ ਤੁਸੀਂ ਦੇਖੋ ਸੈਂਕੜੇ ਬੱਚੇ ਜਿਹੜੇ ਹੈਗੇ ਨੇ, ਜਿੱਦਾਂ ਹੁਣ ਮੈਡਮ ਹਿਨਾ ਆਏ ਸੀਗੇ, ਇਹ I would say ਕਿ ਮੈਨੂੰ ਆਰਟਿਸਟ ਬਾਰੇ ਤਾਂ ਨਹੀਂ ਪਤਾ ਸੀਗਾ, ਮੈਨੂੰ ਅਵੇਅਰ ਨਹੀਂ ਸੀ, but as a human being ਜਿਹੜੇ ਉਹ ਸਰਵਾਈਵਰ ਸੀ ਉਹਨਾਂ ਨੂੰ ਇੱਥੇ ਲੈ ਕੇ ਆਂਦਾ। ਉਹਨਾਂ ਨੇ ਸੈਂਕੜੇ ਬੱਚਿਆਂ ਨੂੰ ਜਿਹੜੇ ਏਜੰਟ ਆਫ ਚੇਂਜ ਹੈ, ਜਿਹੜੇ ਆਪਾਂ ਦੇਖਦੇ ਹਾਂ ਨਰਸਿੰਗ ਸਟੂਡੈਂਟਸ ਹੈ, ਬਾਕੀ ਲੋਕ ਹੈ, ਮੀਡੀਆ, ਬਾਕੀ ਤੁਹਾਨੂੰ ਸਾਰਿਆਂ ਨੂੰ ਉਹਨਾਂ ਨੇ ਇੱਕ ਮੋਟੀਵੇਟ ਕੀਤਾ ਕਿ ਇਸ ਚੀਜ਼ ਨੂੰ ਆਪਾਂ ਕੈਂਸਰ ਨੂੰ ਇਨਫੀਰੀਅਰ ਲੈ ਕੇ ਨਾ ਚੱਲੋ, ਇਹਦੇ ਨਾਲ ਫਾਈਟ ਕਰੀਏ। ਔਰ ਦੂਸਰਾ ਜੋ ਬ੍ਰੈਸਟ ਕੈਂਸਰ ਹੈ, ਜਿਹੜੀ ਸਪੈਸ਼ਲਾਈਜੇਸ਼ਨ ਹੈ, ਉਹਦੇ ਵਾਸਤੇ ਸੈਲਫ, ਜਿੱਦਾਂ ਆਪਾਂ ਕਹਿੰਦੇ ਕਿ ਸੈਲਫ ਫੀਲਿੰਗ ਹੈ, ਉਹਦੇ ਵਾਸਤੇ ਤੁਸੀਂ ਸੈਲਫ ਪੈਲਪੇਸ਼ਨ ਦੇ ਜਿਹੜੇ ਮੈਯਰਸ ਨੇ, ਜਿਹੜੇ ਸਾਡੇ ਕੈਂਸਰ ਸਪੈਸ਼ਲਿਸਟ ਨੇ ਦੱਸੇ ਨੇ, ਅਰਲੀ ਡਿਟੈਕਸ਼ਨ, ਅਗਰ ਬ੍ਰੈਸਟ ਕੈਂਸਰ ਛੇਤੀ ਸਟਾਰਟਿੰਗ ਦੇ ਵਿੱਚ ਪਤਾ ਲੱਗ ਜਾਂਦਾ ਤਾਂ ਇਹ ਕਿਊਰੇਬਲ ਹੈ। ਕਿਊਰੇਬਲ ਵਰਡ ਬਹੁਤ ਵੱਡੀ ਚੀਜ਼ ਹੁੰਦੀ ਹੈ ਕੈਂਸਰ ਵਾਸਤੇ। ਇਹ ਵਰਡ ਤੇ ਤੁਸੀਂ ਜਿਹੜਾ ਮੈਸੇਜ ਆ ਸਾਰੇ ਬੰਦਿਆਂ ਨੇ ਲੈ ਕੇ ਜਾਣਾ। ਔਰ ਦੂਸਰਾ ਜਿੰਨਾ ਵੀ ਮੀਡੀਆ ਹੈ ਔਰ ਜਿੰਨੀਆਂ ਸਾਡੇ ਨਰਸਿੰਗ ਸਟੂਡੈਂਟਸ ਆਏ ਹੈ, ਸਾਡੇ ਬਾਕੀ ਐਨ ਜੀ ਓਜ਼ ਨੇ, ਇਹਨਾਂ ਨੂੰ ਵੀ ਇੱਕ ਮੋਟੀਵੇਸ਼ਨ ਮਿਲੀ ਹੈ ਇਸ ਟਰਸਟ ਦੇ ਥਰੂ ਕਿ ਆਪਾਂ ਜਿਹੜਾ ਕੈਂਸਰ ਦੇ ਬਾਰੇ ਜਿਹੜੀ ਆ ਉਹਨਾਂ ਤੋਂ ਡਰੀਏ ਨਾ, ਉਹਨੂੰ ਜਲਦੀ ਪਕੜੀਏ ਤੇ ਉਹਦੇ ਨਾਲ ਲੜੀਏ ਤੇ ਉਹ ਤੋਂ ਜਿੱਤ ਪ੍ਰਾਪਤ ਕਰੀਏ। ਸੋ ਇਹੀ ਚੀਜ਼ਾਂ ਦੇ ਨਾਲ। ਔਰ ਦੂਸਰੀ ਚੀਜ਼ ਜਿਹੜੀ ਲਾਈਫ ਸਟਾਈਲਸ ਨੇ, ਲਾਈਫ ਸਟਾਈਲ ਨੇ, ਜੋ ਡਾਈਟ ਬਾਰੇ ਕਿਹਾ, ਐਕਸਰਸਾਈਜ਼ ਬਾਰੇ ਕਿਹਾ, ਇਹ ਵੀ ਜਿਹੜੀ ਕੈਂਸਰ ਨਾ ਹੋਣ ਦੇ ਬਾਰੇ, ਕਈ ਕੈਂਸਰ ਪ੍ਰੀਵੈਂਟੇਬਲ ਹੈ, ਜਿੱਦਾਂ ਕਿ ਪੋਲਿਊਸ਼ਨ ਕਰਕੇ ਹੈ ਜਾਂ ਮਿਕਸਿੰਗ ਕਰਕੇ ਹੈ, ਇਹ ਸਾਰੀਆਂ ਚੀਜ਼ਾਂ ਪ੍ਰੀਵੈਂਟੇਬਲ ਵੀ ਨੇ। ਅਰਲੀ ਡਿਟੈਕਸ਼ਨ ਕਰੋ, ਇਹਨੂੰ ਟਰੀਟ ਕਰੋ ਔਰ ਇਸ ਤੋਂ ਜਿੱਤ ਪ੍ਰਾਪਤ।